ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹ ਵਰਲਡ ਹੈਲਥ ਡੇ ਨੂੰ ਸੈਲੀਬ੍ਰੇਟ ਕਰਨ ਲਈ ਹੈ। ਵਰਲਡ ਹੈਲਥ ਡੇ ਦੇ ਨਾਲ ਅਸੀਂ ਸਾਡੇ ਸਾਰੇ ਪੇਸ਼ੈਂਟਸ ਨੂੰ, ਆਮ ਪਬਲਿਕ ਨੂੰ bone and joint related problems ਬਾਰੇ ਨੌਲੇਜ ਸ਼ੇਅਰ ਕਰਾਂਗੇ, ਉਹਨਾਂ ਨੂੰ ਅਵੇਅਰ ਕਰਾਵਾਂਗੇ ਕਿ 60 65 ਏਜ ਤੋਂ ਬਾਅਦ ਕੋਈ ਵੀ ਪੇਸ਼ੈਂਟ ਹੈ ਜਿਹੜਾ ਨਾਰਮਲ ਆਮ ਨੇ, ਦਰਦ ਹੋਣ ਲੱਗ ਗਿਆ, ਬੈਕ ਏਕ ਹੋਣ ਲੱਗ ਗਈ, ਗੋਡੇ ਦਰਦ ਹੋਣ ਲੱਗ ਗਏ, ਉਹਨੂੰ ਇਗਨੋਰ ਕਰ ਦਿੰਦੇ ਨੇ। ਉਹ day by day within years ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਤੋਂ ਬਾਅਦ ਉਹ ਤੁਰਨਾ ਫਿਰਨਾ, ਸੈਰ ਕਰਨਾ ਘਟਾ ਲੈਂਦੇ ਨੇ। ਉਹਨਾਂ ਨੂੰ ਅਸੀਂ ਜੇ ਅਰਲੀ ਸਟੇਜਿਸ ਤੇ ਡਿਟੈਕਟ ਕਰਦੇ ਹਾਂ ਤਾਂ ਉਹ ਬਿਲਕੁਲ ਠੀਕ ਹੋ ਸਕਦੇ ਆ। ਇਹ ਅਵੇਅਰਨੈਸ ਹੈ ਸਾਡੀ। Bone and joint related problems ਜਾਂ ਲੋ ਬੈਕ ਏਕ ਹੈ, ਇਹ ਸਾਡੀ ਏਜਿੰਗ ਪ੍ਰੋਸੈਸ ਹੈ। ਹੁਣ ਪੇਸ਼ੈਂਟ ਦੀ ਕੈਲਸ਼ੀਅਮ ਦੀ ਡੈਫੀਸ਼ੀਐਂਸੀ ਹੋ ਰਹੀ ਹੈ, ਵਿਟਾਮਿਨ ਡੀ ਦੀ ਸਾਡੀ ਇਨਟੇਕ ਘੱਟ ਹੈ, ਸਾਡੀ ਸਿਡੈਂਟਰੀ ਲਾਈਫ ਸਟਾਈਲ ਹੈ, ਅਸੀਂ ਤੁਰਨਾ ਫਿਰਨਾ ਘਟਾਤਾ ਹੈ, ਜਿੱਥੇ ਜਾਣਾ ਗੱਡੀ ਤੇ ਜਾਣਾ ਹੈ, ਬਾਈਕ ਤੇ ਜਾਣਾ ਹੈ, ਸੈਰ ਨਹੀਂ ਹੁੰਦੀ, ਮੈਨੂਅਲ ਵਰਕ ਨਹੀਂ ਹੁੰਦਾ, ਕੋਈ ਮਸਲ ਸਟਰੈਂਥ ਨਹੀਂ ਹੁੰਦੀ, ਜਿਹਦੇ ਕਰਕੇ ਸਾਡੀ ਬੋਨਸ ਵੀਕ ਹੋ ਜਾਂਦੀਆਂ ਨੇ। ਵੀਕ ਬੋਨ ਦੇ ਵਿੱਚ ਜੁਆਇੰਟ ਇਰੋਜ਼ਨ ਫਾਸਟ ਹੁੰਦੀ ਹੈ ਨਾਰਮਲ ਸਪੀਡ ਨੂੰ, ਜਿਹਦੇ ਕਰਕੇ ਇਹ ਹੁਣ ਜਲਦੀ ਮਿਲਣ ਲੱਗ ਗਈ ਹੈ 50 55 ਏਜ ਤੇ।
ਆਪਾਂ ਕਹਿੰਦੇ ਹਾਂ ਜੀ ਗੋਡਿਆਂ ਦੀ ਗਰੀਸ ਖਤਮ ਆ। ਇਹ ਵਾਕਈ ਗੋਡਿਆਂ ਦੀ ਗਰੀਸ ਹੁੰਦੀ ਹੈ ਜਾਂ ਗੈਪ? ਕਈ ਡਾਕਟਰ ਕਹਿੰਦੇ ਗੈਪ ਘਟ ਗਿਆ, ਕਈ ਕਹਿੰਦੇ ਗਰੀਸ ਖਤਮ ਹੋ ਗਈ, ਕਹਿੰਦੇ ਗੈਪ ਵੱਧ ਗਿਆ, ਕਈ ਕਹਿੰਦੇ ਘਟ ਗਿਆ।
ਦੇਖੋ, ਗੋਡਿਆਂ ਦੇ ਵਿੱਚ ਵਾਕਈ ਗਰੀਸ ਹੁੰਦੀ ਹੈ, ਜਿਹਨੂੰ ਬੋਲਦੇ ਨੇ ਸਾਈਨੋਵੀਅਲ ਫਲੂਇਡ ਐਂਡ ਕਾਰਟਿਲੇਜ। ਜਦੋਂ ਇਹ ਵਿਦ ਏਜ ਸਾਡੇ ਵੀਅਰ ਐਂਡ ਟੀਅਰ ਚੱਲਦੀ ਰਹਿੰਦੀ ਹੈ ਸਾਡੇ ਸਰੀਰ 'ਚ, 30 40 ਏਜ ਤੱਕ ਜਿਹੜੀ ਵੀਅਰ ਹੁੰਦੀ ਹੈ, ਜੋ ਘਸਦਾ ਸਰੀਰ 'ਚ ਜੋ ਵੀ ਪਾਰਟ, ਉਹ ਨਾਲ ਨਾਲ ਰਿਪਲੇਸ ਹੁੰਦਾ ਰਹਿੰਦਾ ਹੈ। 50 60 ਏਜ ਤੋਂ ਬਾਅਦ ਜਿਹੜੀ ਵੀਅਰ ਐਂਡ ਟੀਅਰ ਦੇ ਵਿੱਚ ਰਿਪੇਅਰ ਦਾ ਮਕੈਨਿਜ਼ਮ ਹੈ, ਬਹੁਤ ਸਲੋ ਹੋ ਜਾਂਦਾ ਹੈ। ਕਾਰਟਿਲੇਜ, ਸਾਈਨੋਵੀਅਲ ਫਲੂਇਡ ਸਭ ਘਟ ਜਾਂਦਾ ਹੈ। ਇਹ ਸਾਰੀ ਟਰਮਾਂ ਸੇਮ ਨੇ। ਗਰੀਸ ਘਟ ਗਈ, ਸਾਈਨੋਵੀਅਲ ਫਲੂਇਡ ਘਟ ਗਿਆ, ਗੋਡੇ ਵਿੰਗੇ ਹੋ ਗਏ, ਇੱਕ ਜਗ੍ਹਾ ਤੋਂ ਸਾਈਡ ਤੋਂ ਟੇਢੇ ਹੋ ਜਾਂਦੇ। ਸਾਰੀ ਟਰਮੀਨੋਲੋਜੀ ਸੇਮ ਹੈ, ਸਿਰਫ ਪੇਸ਼ੈਂਟ ਨੂੰ ਸਮਝਾਉਣ ਲਈ ਕੀਤੀ ਜਾਂਦੀ ਹੈ ਅਲੱਗ।
ਸਰ, ਦੇਖਿਆ ਗਿਆ ਕਿ ਯੂਥ ਵਿੱਚ ਵੀ ਇਹ ਚੀਜ਼ਾਂ ਪਾਈਆਂ ਜਾ ਰਹੀਆਂ। ਬਜ਼ੁਰਗ ਠੀਕ ਹੈ, ਬਜ਼ੁਰਗ ਚੱਲਦਾ ਹੈ, ਬਜ਼ੁਰਗ ਆਪਣੀ ਜ਼ਿੰਦਗੀ ਹੰਢਾ ਲੈਂਦਾ। ਯੂਥ ਨੂੰ ਕਿਉਂ ਇਹ ਚੀਜ਼ ਇਫੈਕਟਡ ਕਰਦੀ?
ਯੂਥ ਨੂੰ ਹੁਣ ਅੱਜ ਦੇ ਟਾਈਮ ਤੇ ਕੋਵਿਡ ਤੋਂ ਬਾਅਦ ਜਾਂ ਵੈਸੇ ਸੈਡੈਂਟਰੀ ਲਾਈਫ ਸਟਾਈਲ ਕਰਕੇ ਬਹੁਤ ਹੋਣ ਲੱਗ ਗਈ ਹੈ। ਸਾਡੇ ਕੋਲ ਹੁਣ 40, 42, 44 ਏਜ ਦੇ ਵਿੱਚ ਵੀ ਪੇਸ਼ੈਂਟ ਆ ਰਹੇ ਨੇ, ਜਿਨ੍ਹਾਂ ਦੀ ਗੋਡੇ ਦੀ ਗਰੀਸ ਖਤਮ ਹੋ ਜਾਂਦੀ ਹੈ ਤੇ ਸਾਨੂੰ ਨੀ ਰਿਪਲੇਸਮੈਂਟ ਵੱਲ ਜਾਣਾ ਪੈਂਦਾ ਹੈ। ਆਮ ਤੌਰ ਤੇ ਸਾਡੀ ਕੋਸ਼ਿਸ਼ ਹੁੰਦੀ ਹੈ 50 55 ਸਾਲ ਤੋਂ ਬਾਅਦ ਹੀ ਕਰੀਏ। ਯੂਥ ਦਾ ਕਾਰਨ ਇਹ ਹੈ ਕਿ ਉਹਨਾਂ ਦੀ ਲਾਈਫ ਸਟਾਈਲ ਸੈਡੈਂਟਰੀ ਹੋ ਗਈ, ਉਹਨਾਂ ਦੀ ਕੋਈ ਐਕਸਰਸਾਈਜ਼ ਨਹੀਂ, ਉਹਨਾਂ ਨੇ ਹਰ ਜਗ੍ਹਾ ਜਾਣਾ ਗੱਡੀ ਤੇ, ਬਾਈਕ ਤੇ, ਜਿਹਦੇ ਕਰਕੇ ਮਸਲ ਸਟਰੈਂਥਨਿੰਗ ਨਹੀਂ ਹੁੰਦੀ। ਮਸਲ ਸਟਰੈਂਥਨਿੰਗ, ਕੈਲਸ਼ੀਅਮ, ਇਹ ਨਹੀਂ ਪ੍ਰੀਵੈਂਟ ਕਰਨੀ ਹੈ ਸਾਰੀ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ, ਗੋਡੇ ਜਿਹੜੇ ਮੁੜ ਜਾਂਦੇ ਆ, ਲੱਤਾਂ ਜਿਹੜੀਆਂ ਵਿੰਗੀਆਂ ਹੋ ਜਾਂਦੀਆਂ ਲੱਤਾਂ, ਉਸ ਸਟੇਜ ਦੇ ਵਿੱਚ ਰਿਪੇਅਰ ਹੋ ਜਾਂਦੀ ਹੈ ਜਾਂ ਰਿਪਲੇਸਮੈਂਟ ਹੀ ਇਸ ਚੀਜ਼ ਦਾ?
ਗੋਡੇ ਘਸਣ ਦੀ ਚਾਰ ਸਟੇਜਿਸ ਹੁੰਦੀਆਂ ਨੇ।
ਗੋਡੇ ਘਸਣ ਦੀ ਚਾਰ ਸਟੇਜਿਸ ਹੁੰਦੀਆਂ ਨੇ। ਜੇ ਪੇਸ਼ੈਂਟ ਸਾਡੇ ਕੋਲ ਅਰਲੀ ਸਟੇਜ 'ਚ ਆ ਜਾਂਦਾ ਹੈ, ਗ੍ਰੇਡ 1 2 ਦੇ ਵਿੱਚ ਆ ਜਾਂਦਾ ਹੈ, ਜਿਹਦੇ 'ਚ ਹਲੇ ਗੋਡਿਆਂ ਦੇ ਦਰਦ ਸਟਾਰਟ ਹੋਇਆ ਹੈ, ਗਰੀਸ ਘਟਣੀ ਹੀ ਸਟਾਰਟ ਹੋਈ ਹੈ, ਉਦੋਂ ਅਸੀਂ ਐਕਸਰਸਾਈਜ਼ਿਸ ਦੇ ਨਾਲ, ਪ੍ਰੀਕਾਸ਼ਨ ਦੇ ਨਾਲ, ਦਵਾਈਆਂ ਨਾਲ ਉਹਨੂੰ ਕੰਪਲੀਟ ਕਿਉਰ ਕਰ ਸਕਦੇ ਹਾਂ। ਜਦੋਂ ਗ੍ਰੇਡ 3 4 ਦੇ ਵਿੱਚ ਆਉਂਦਾ ਹੈ, ਜਦੋਂ ਗੋਡੇ ਵਿੰਗੇ ਹੋਣ ਲੱਗ ਜਾਂਦੇ ਨੇ, ਗਰੀਸ ਖਤਮ ਹੋ ਜਾਂਦੀ ਹੈ, ਹੱਡੀ ਆਪਸ ਟੱਚ ਕਰਨ ਲੱਗ ਜਾਂਦੀ ਹੈ, ਫਿਰ ਸਾਨੂੰ ਕੁਝ ਦੇਰ ਅਸੀਂ ਕੰਜ਼ਰਵੇਟਿਵ ਟ੍ਰੀਟਮੈਂਟ ਨਾਲ ਕੰਮ ਚਲਾ ਸਕਦੇ ਹਾਂ। ਸਾਲ, 2 ਸਾਲ, 3 ਸਾਲ ਟਪਾ ਕੇ ਨੀ ਰਿਪਲੇਸਮੈਂਟ ਦੀ ਹੀ ਆਪਸ਼ਨ ਚੂਜ਼ ਕਰਨੀ ਪੈਂਦੀ।
ਲੋਕਾਂ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ? ਲੋਕਾਂ ਨੂੰ ਕੀ ਐਡਵਾਈਸ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਇਹੀ ਐਡਵਾਈਸ ਦੇਣਾ ਚਾਹੁੰਦਾ, ਜਿਹੜੇ ਯੰਗ ਸਾਡੇ ਕੁਲੀਗ ਨੇ, ਕਿ ਵੀ ਉਹ ਆਪਣਾ ਹੈਲਦੀ ਲਾਈਫ ਸਟਾਈਲ ਰੱਖਣ, ਡਾਈਟ ਵਗੈਰਾ ਦੇ ਵਿੱਚ ਕੈਲਸ਼ੀਅਮ, ਵਿਟਾਮਿਨ ਡੀ, ਪ੍ਰੋਟੀਨ ਚੰਗੀ ਇਨਟੇਕ ਕਰਨ, ਫੈਟ ਤੇ ਕਾਰਬੋਹਾਈਡਰੇਟ ਘਟਾਉਣ ਤੇ ਐਕਸਰਸਾਈਜ਼ਸ ਜਿਹੜੀਆਂ 30 40 ਮਿੰਟ ਦੀ daily exercises after 30 age start ਕਰਨ। ਓਲਡ ਏਜ ਦੇ ਵਿੱਚ 60 65 ਏਜ ਤੋਂ ਬਾਅਦ ਉਹ ਆਪਣੇ ਕਿਸੇ ਵੀ ਪ੍ਰੋਬਲਮ ਨੂੰ ਇਗਨੋਰ ਨਾ ਕਰਨ। ਜੇ ਬੈਕ ਏਕ ਹੁੰਦਾ ਹੈ ਜਾਂ ਗੋਡੇ 'ਚ ਹਲਕੀ ਜਿਹੀ ਦਰਦ ਸਟਾਰਟ ਹੁੰਦੀ ਹੈ, ਤਾਂ ਡਾਕਟਰ ਕੋਲ ਆ ਕੇ, ਆਰਥੋਪੈਡਿਕ ਸਰਜਨ ਕੋਲ ਆ ਕੇ ਆਪਣਾ ਇਮੀਡੀਏਟਲੀ ਟ੍ਰੀਟਮੈਂਟ ਸਟਾਰਟ ਕਰਨ, ਤਾਂ ਕਰਕੇ ਉਹ ਜਿਹੜਾ 70 75 ਏਜ ਤੇ ਪ੍ਰੋਬਲਮ ਆਣੀ ਹੈ, ਉਹਨੂੰ ਅਸੀਂ ਕਿਉਰ ਕਰ ਸਕੀਏ ਪਹਿਲਾਂ ਤੋਂ। Prevention is better.
Diabetic patient ਦੇ ਜਿਹੜੇ ਬਾਅਦ ਵੀ ਕਹਿੰਦੇ ਆ ਚੌਂਕੜੀ ਮਾਰ ਕੇ ਬੈਠ ਸਕਦੇ ਆ, ਬੈਠ ਸਕਦੇ ਆ, ਕਿਹੜਾ ਕਿਹਾ ਹੀ ਕੋਈ ਨਹੀਂ ਹੈਗਾ।
ਹੁਣ ਜਿਹੜੀ ਅਸੀਂ ਮੈਸ਼ ਪ੍ਰੋ-ਲਾਈਫ ਹਸਪੀਟਲ ਦੇ ਵਿੱਚ ਨੀ ਰਿਪਲੇਸਮੈਂਟ ਦੀ ਐਡਵਾਂਸ ਟੈਕਨੋਲੋਜੀ ਦੇ ਨਾਲ ਨੀ ਰੀਸਰਫੇਸਿੰਗ ਕਰ ਰਹੇ ਹਾਂ, ਨੈਚੁਰਲ ਨੀ ਰੀਸਰਫੇਸਿੰਗ। ਨੈਚੁਰਲ ਦਾ ਕੀ ਮਤਲਬ ਹੈ ਕਿ ਅਸੀਂ ਗੋਡੇ ਦੇ ਜਿਹੜੇ ਨੈਚੁਰਲ ਲਿਗਾਮੈਂਟਸ ਹੈ, ਉਹ ਸੇਵ ਕਰ ਲੈਂਦੇ ਹਾਂ। ਸਿਰਫ ਤੇ ਸਿਰਫ ਜਿਹੜਾ ਕਾਰਟਿਲੇਜ ਲੋਸ ਹੋਇਆ, ਉਹਨੂੰ ਅਸੀਂ ਰਿਪਲੇਸ ਕਰਦੇ ਹਾਂ। ਨੈਚੁਰਲ ਰੀਸਰਫੇਸਿੰਗ ਕਰਕੇ ਪੇਸ਼ੈਂਟ ਸਕੁਐਟ ਕਰ ਸਕਦਾ ਹੈ, ਚੌਂਕੜੀ ਮਾਰ ਸਕਦਾ ਹੈ, 130 140 ਡਿਗਰੀ ਤੱਕ ਉਹਦੇ ਗੋਡੇ ਮੁੜ ਸਕਦੇ ਨੇ। ਈਵਨ ਕਿ ਸਾਡੇ ਕੁਝ ਪੇਸ਼ੈਂਟ ਨੇ ਗੁਰਦੁਆਰੇ ਮੱਥਾ ਟੇਕਦੇ ਨੇ, ਪੈਰਾਂ ਭਾਰ ਵੀ ਬੈਠਦੇ। ਅਸੀਂ ਰਿਕਮੈਂਡ ਨਹੀਂ ਕਰਦੇ, ਪਰ they can, ਉਹ ਕਰ ਲੈਂਦੇ ਨੇ। ਚੌਂਕੜੀ ਮਾਰਨਾ ਤਾਂ ਹੁਣ ਪਿਛਲੇ 10 ਸਾਲਾਂ ਤੋਂ ਹਾਈ ਐਡਵਾਂਸ ਗੋਡੇ ਆ ਰਹੇ ਨੇ, ਚੌਂਕੜੀ ਮਾਰ ਸਕਦੇ ਨੇ ਪੇਸ਼ੈਂਟ।
ਰਿਪਲੇਸਮੈਂਟ ਇੱਕ ਲੱਤ ਦੀ ਹੀ ਜਿਹੜੀ ਹੋ ਜਾਂਦੀ ਹੈ ਜਾਂ ਦੋਨਾਂ ਦੀ ਹੀ ਕਰਵਾਉਣੀ ਚਾਹੀਦੀ ਹੈਗੀ ਹੈ? ਬੈਨੀਫਿਟ ਕਿਸ
ਦੇਖੋ, ਅਸੀਂ ਜਿਹੜਾ ਟ੍ਰੀਟਮੈਂਟ ਕਰਨਾ ਹੈ, ਇਲਾਜ ਕਰਨਾ ਹੈ, ਉਹ ਪੇਸ਼ੈਂਟ ਦਾ ਕਰਨਾ ਹੈ। ਅਸੀਂ ਪੇਸ਼ੈਂਟ ਦੀ ਅਸੈਸਮੈਂਟ ਕਰਦੇ ਹਾਂ। ਜਿਹਦੀ ਇੱਕ ਸਾਈਡ ਦੀ ਪ੍ਰੋਬਲਮ ਹੈ, ਦੂਜੀ ਸਾਈਡ ਤੋਂ ਤਾਂ ਨੀ ਹੈਲਦੀ ਹੈ, ਉਹਦੀ ਇੱਕ ਸਾਈਡ ਦੀ ਹੀ ਹੁੰਦੀ ਹੈ। ਕਈ ਵਾਰ ਪੇਸ਼ੈਂਟ ਦੀ ਦੂਜੀ ਸਾਈਡ ਦੀ ਵੀ ਪ੍ਰੋਬਲਮ, ਕਿਉਂਕਿ ਪੇਸ਼ੈਂਟ ਜਿਹੜੇ ਮੋਸਟਲੀ ਡਿਲੇ ਕਰ ਲੈਂਦੇ ਨੇ ਆਪਣੀ ਬਿਮਾਰੀ ਨੂੰ, 5-10 ਸਾਲ ਤਾਂ ਵੈਸੇ ਵੈਸੇ ਕੱਢ ਲੈਂਦੇ ਨੇ, ਉਹਦੇ ਵਿੱਚ ਦੂਜੀ ਸਾਈਡ ਦੀ ਵੀ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ, ਤਾਂ ਮੋਸਟਲੀ ਸਾਨੂੰ ਦੋਨੋਂ ਸਾਈਡ ਹੀ ਰਿਪਲੇਸਮੈਂਟ ਕਰਨੀ ਪੈਂਦੀ ਹੈ ਤਾਂ ਕਿ ਪੇਸ਼ੈਂਟ ਦੀ ਬੈਲੈਂਸਿੰਗ ਬਰਾਬਰ ਹੋਵੇ ਤੇ ਉਹ ਆਪਣਾ ਨਾਰਮਲ ਚੱਲ ਸਕੇ।
ਠੀਕ ਹੈ ਜੀ, ਠੀਕ।
1 ਤੇ ਗ੍ਰੇਡ 2 ਦਾ
ਗ੍ਰੇਡ 1, ਗ੍ਰੇਡ 4 ਗ੍ਰੇਡਿੰਗ ਹੁੰਦੀਆਂ ਨੇ ਆਸਟੀਓਆਰਥਰਾਈਟਿਸ ਦੀ, ਗੋਡੇ ਘਸਣ ਦੀ। ਜਦੋਂ ਸਾਡੇ ਕੋਲ ਐਕਸਰੇ ਦੇ ਵਿੱਚ ਲੱਤ ਵਿੰਗੀ ਹੋ ਜਾਂਦੀ ਹੈ, ਗੋਡੇ ਦੀ ਗਰੀਸ ਘਟ ਗਈ, ਜੇ ਮੈਂ ਟੱਚ ਕਰਨ ਲੱਗੀ, ਉਹ ਅਸੀਂ 3 ਤੋਂ 4 ਤੱਕ ਚਲੇ ਜਾਂਦੇ ਹਾਂ। 1 2 ਦੇ ਵਿੱਚ ਮੈਂ ਐਕਸਰੇ ਦੇ ਵਿੱਚ ਦਿਖਾ ਦੂੰਗਾ, 1 2 ਦੇ ਵਿੱਚ ਪੇਨ ਸਟਾਰਟ ਹੋ ਜਾਂਦਾ ਹੈ, ਗੋਡੇ 'ਚ ਸਵੈਲਿੰਗ ਸਟਾਰਟ ਹੋ ਜਾਂਦੀ ਹੈ, ਪਰ ਐਕਸਰੇ ਦੇ ਵਿੱਚ ਓਨੀ ਜਿਹੜੀ ਸਪੇਸ ਹੈ ਘਟੀ ਨਹੀਂ ਹੁੰਦੀ। ਮੇਨ ਗ੍ਰੇਡ 1 2 ਤੁਸੀਂ ਕਿਵੇਂ ਆਇਡੈਂਟੀਫਾਈ ਕਰ ਸਕਦੇ ਹੋ? ਘਰੇ ਤੁਹਾਡੇ ਬਜ਼ੁਰਗਾਂ ਨੂੰ ਗੋਡੇ 'ਚ ਦਰਦ ਰਹਿ ਰਿਹਾ ਹੈ, ਪੌੜੀਆਂ ਚੜ੍ਹਨ ਤੇ ਜ਼ਿਆਦਾ ਦਰਦ ਹੋ ਰਿਹਾ ਹੈ, ਚੌਂਕੜੀ ਨਹੀਂ ਮਾਰੀ ਜਾਂਦੀ, ਇਹ ਗ੍ਰੇਡ 1 2 ਦੇ ਅਰਲੀ ਸਿੰਪਟਮ ਨੇ। ਜਦੋਂ ਲੱਤ ਵਿੰਗੀ ਹੋ ਗਈ, ਲੰਗ ਵੱਜਣ ਲੱਗ ਗਿਆ, ਇਹ 3 4 ਤੱਕ ਸਟੇਜ ਚਲੀ ਜਾਏ। 1 2 ਦੇ ਵਿੱਚ ਅਸੀਂ ਪੇਸ਼ੈਂਟ ਨੂੰ ਸਾਰੀਆਂ ਚੀਜ਼ਾਂ ਤੋਂ ਬਚਾ ਸਕਦੇ ਹਾਂ।
ਠੀਕ ਹੈ ਸਰ, thank you.
ਅੱਜ ਲੁਧਿਆਣਾ ਦਾ ਇੱਕ ਬਹੁਤ ਹੀ ਐਮਰਜਿੰਗ ਹਸਪੀਟਲ ਜਿਹੜਾ ਹੈ, ਜਿਹੜਾ ਕਿ ਪਹਿਲਾਂ ਪ੍ਰੋ ਲਾਈਫ ਦੇ ਨਾਂ ਤੇ ਜਾਣਿਆ ਜਾਂਦਾ ਸੀ, ਹੁਣ ਮੈਸ਼ ਪ੍ਰੋ ਲਾਈਫ ਦੇ ਨਾਂ ਦੇ ਉੱਤੇ ਇਹ ਇਹਦਾ ਹੋਇਆ, ਨਵੀਨੀਕਰਨ ਹੋਇਆ ਔਰ ਇੱਕ ਬੜੇ ਸੁਚੱਜੇ ਢੰਗ ਦੇ ਨਾਲ ਇਹ ਜਿਹੜਾ ਹਸਪੀਟਲ ਹੈ, ਉਹ ਲੋਕਾਂ ਦੀ ਸੇਵਾ ਕਰ ਰਿਹਾ ਤੇ ਜਿਹਦੇ ਵਿੱਚ ਸਾਨੂੰ ਇਨਵਾਈਟ ਕੀਤਾ ਗਿਆ ਸੀ ਬਤੌਰ ਵੀ ਸੀਨੀਅਰ ਸਿਟੀਜ਼ਨ ਸਾਡੇ ਮੈਂਬਰ ਨੇ। ਸਾਡਾ ਦਫ਼ਤਰ ਹੈ model town extension D block ਦੇ ਵਿੱਚ ਤੇ ਉੱਥੇ ਅਸੀਂ ਆਪਣੇ ਸੱਦਾ ਲਾਇਆ। ਤਕਰੀਬਨ ਸਾਡੇ 50 55 ਜਿਹੇ ਸਾਥੀ ਜਿਹੜੇ ਹੈਗੇ ਆ, ਅਸੀਂ ਅੱਜ ਆਏ ਹਾਂ ਤੇ ਡਾਕਟਰ ਸਾਹਿਬ ਸਾਨੂੰ ਬਰੀਫ ਕਰਨਗੇ ਔਨ ਰਿਗਾਰਡਿੰਗ ਦੀ ਜਿਹੜੀ ਨੀ ਪ੍ਰੋਬਲਮਸ ਹੈ ਔਰ ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਜਿਹੜਾ ਵੀ ਆਪਣਾ ਗੋਡਿਆਂ ਦਾ ਦੇਖਭਾਲ ਹੈ ਇਸ ਏਜ ਦੇ ਵਿੱਚ, ਉਹਨੂੰ ਅਸੀਂ ਅੱਛੇ ਢੰਗ ਨਾਲ ਕਰ ਸਕਾਂਗੇ। ਤਾਂ with these words, we thank you a lot Doctor Manish Goyal ਜੀ ਜਿਹੜੇ ਨੇ ਇਸ ਲੁਧਿਆਣਾ ਦੇ, is one of the renowned orthopedician of Ludhiana ਔਰ ਜਿਹੜੀ ਮੈਸ਼ ਪ੍ਰੋ ਲਾਈਫ ਦੀ ਮਾਰਕੀਟਿੰਗ ਟੀਮ, ਉਹਦੇ ਹੈੱਡ ਨੇ ਅਨਿਲ ਜੀ, ਇੱਥੇ ਬੈਠੇ ਨੇ ਤੇ ਸਾਰੀ ਟੀਮ ਜਿਹੜੀ ਹੈ ਬਹੁਤ ਅੱਛੇ ਢੰਗ ਨਾਲ ਕੰਮ ਕਰ ਰਹੀ ਹੈ। ਤੇ ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਇਹਨਾਂ ਦੇ ਜਿਹੜੇ ਇਨ ਹਾਊਸ ਕੈਂਪ ਲਗਾ ਚੁੱਕੇ ਹਾਂ for the betterment of senior citizen ਤੇ ਉਸੇ ਸਿਲਸਿਲੇ 'ਚ ਅੱਜ ਇੱਥੇ ਹਾਜ਼ਰ ਹੋਏ। Thank you everyone.